ਪਾਠ ਪੰਜਵਾਂ, ਸ਼ਬਦ ਬੋਧ। ਸ਼ਬਦ ਬੋਧ ਵਿਆਕਰਨ ਦਾ ਉਹ ਭਾਗ ਜਿਸ ਵਿੱਚ ਸ਼ਬਦ ਰਚਨਾ, ਸ਼ਬਦ ਭੇਦ ਅਤੇ ਸ਼ਬਦਾਂ ਦੇ ਰੂਪਾਂ ਬਾਰੇ ਜਾਣਕਾਰੀ ਮਿਲਦੀ ਹੈ, ਸ਼ਬਦ ਬੋਧ ਅਖਵਾਉਂਦਾ ਹੈ। ਸ਼ਬਦ ਰਚਨਾ। ਸ਼ਬਦ ਰਚਨਾ ਸ਼ਬਦ ਬੋਧ ਦੀ ਇੱਕ ਇਕਾਈ ਹੈ। ਸ਼ਬਦ ਅੱਖਰਾਂ, ਲਗਾਂ, ਲਗਾਂ ਅੱਖਰਾਂ ਦੇ ਮੇਲ ਨਾਲ ਬਣਦਾ ਹੈ। ਸ਼ਬਦ ਇੱਕ ਅੱਖਰ ਦਾ ਵੀ ਹੋ ਸਕਦਾ ਹੈ ਤੇ ਜ਼ਿਆਦਾ ਦਾ ਵੀ। ਜਿਵੇਂ ਕਾਂ, ਮਾਂ ਸ਼ਬਦ ਇੱਕ ਅੱਖਰ ਦਾ ਹੈ। ਜਿਵੇਂ ਕੱਕਾ ਣਾਣਾ ਕੱਕਾ ਕਣਕ, ਕੋਈ ਲਗ ਨਹੀਂ, ਕੋਈ ਲਗਾਂ ਅੱਖਰ ਨਹੀਂ, ਕਣਕ। ਸੱਸਾ ਬੱਬਾ ਸੇਬ, ਈੜੀ ਜੱਜਾ ਣਾਣਾ ਸਿਹਾਰੀ ਟਿੱਪੀ ਇੰਜਣ। ਸ਼ਬਦ ਬੋਧ ਦੀ ਪਰਿਭਾਸ਼ਾ: ਵਿਆਕਰਨ ਦੇ ਜਿਹੜੇ ਭਾਗਾਂ ਵਿੱਚ ਵਰਣਾਂ ਤੋਂ ਸ਼ਬਦ ਬਣਾਉਣ ਤੇ ਉਹਨਾਂ ਦੀਆਂ ਕਿਸਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਨੂੰ ਸ਼ਬਦ ਬੋਧ ਆਖਦੇ ਹਨ। ਸ਼ਬਦ ਦੀਆਂ ਕਿਸਮਾਂ। ਪੰਜਾਬੀ ਵਿਆਕਰਨ ਵਿੱਚ ਸ਼ਬਦ ਦੋ ਪ੍ਰਕਾਰ ਦੇ ਹਨ: ਸਾਰਥਕ ਸ਼ਬਦ, ਨਿਰਾਰਥਕ ਸ਼ਬਦ। ਸਾਰਥਕ ਸ਼ਬਦ: ਜਿਹੜੇ ਸ਼ਬਦਾਂ ਤੋਂ ਕੋਈ ਅਰਥ ਪ੍ਰਗਟ ਹੁੰਦਾ ਹੈ, ਉਹਨਾਂ ਨੂੰ ਸਾਰਥਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਪਾਣੀ, ਰੋਟੀ, ਚਾਹ, ਸਬਜ਼ੀ, ਆਦਮੀ, ਦੁੱਧ ਆਦਿ। ਨਿਰਾਰਥਕ ਸ਼ਬਦ: ਜਿਹੜੇ ਸ਼ਬਦਾਂ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਉਹਨਾਂ ਨੂੰ ਨਿਰਾਰਥਕ ਸ਼ਬਦ ਕਿਹਾ ਜਾਂਦਾ ਹੈ। ਨਿਰਾਰਥਕ ਸ਼ਬਦਾਂ ਦੀ ਵਰਤੋਂ ਹਮੇਸ਼ਾ ਸਾਰਥਕ ਸ਼ਬਦਾਂ ਦੇ ਨਾਲ ਹੀ ਕੀਤੀ ਜਾਂਦੀ ਹੈ। ਜਿਵੇਂ ਪਾਣੀ ਧਾਣੀ, ਸਬਜ਼ੀ ਸੁਬਜ਼ੀ, ਰੋਟੀ ਰਾਟੀ, ਆਦਮੀ ਉਦਮੀ, ਚਾਹ ਚੂਹ, ਦੁੱਧ ਦੱਧ। ਉਪਰੋਕਤ ਸ਼ਬਦਾਂ ਵਿੱਚੋਂ ਧਾਣੀ, ਰਾਟੀ, ਚੂਹ, ਸੁਬਜ਼ੀ, ਉਦਮੀ, ਦੱਧ ਆਦਿ ਸ਼ਬਦ ਨਿਰਾਰਥਕ ਸ਼ਬਦ ਹਨ, ਕਿਉਂਕਿ ਇਹਨਾਂ ਦਾ ਕੋਈ ਅਰਥ ਨਹੀਂ ਹੈ। ਨਿਰਾਰਥਕ ਸ਼ਬਦ ਇਕੱਲੇ ਨਹੀਂ ਵਰਤੇ ਜਾਂਦੇ, ਇਹਨਾਂ ਦੀ ਵਰਤੋਂ ਸਾਰਥਕ ਸ਼ਬਦਾਂ ਨਾਲ ਹੀ ਹੋ ਸਕਦੀ ਹੈ। ਵੈਸੇ ਇਹ ਸਾਡੀ ਬੋਲਚਾਲ ਦੀ ਭਾਸ਼ਾ ਨੂੰ ਪ੍ਰਭਾਵਸ਼ਾਲੀ ਬਣਾਉਂਦੇ ਹਨ। ਧਿਆਨ ਦੇਣ ਯੋਗ: ਨਿਰਾਰਥਕ ਸ਼ਬਦ ਇਕੱਲੇ ਨਹੀਂ ਵਰਤੇ ਜਾਂਦੇ, ਇਹਨਾਂ ਦੀ ਵਰਤੋਂ ਸਾਰਥਕ ਸ਼ਬਦਾਂ ਦੇ ਨਾਲ ਹੀ ਹੁੰਦੀ ਹੈ। ਸਾਰਥਕ ਸ਼ਬਦਾਂ ਦੀਆਂ ਕਿਸਮਾਂ। ਸਾਰਥਕ ਸ਼ਬਦ 8 ਪ੍ਰਕਾਰ ਦੇ ਹੁੰਦੇ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਨਾਂਵ: ਜਿਹੜੇ ਸ਼ਬਦਾਂ ਰਾਹੀਂ ਕਿਸੇ ਥਾਂ, ਵਸਤੂ, ਜੀਵ, ਗੁਣ ਆਦਿ ਬਾਰੇ ਜਾਣਕਾਰੀ ਹੋਵੇ, ਉਸ ਨੂੰ ਨਾਂਵ ਕਹਿੰਦੇ ਹਨ। ਜਿਵੇਂ ਵਿਦਿਆਰਥੀ, ਸੁਰਜੀਤ ਸਿੰਘ, ਜਮਾਤ, ਸ਼ਹਿਰ, ਅੰਮ੍ਰਿਤਸਰ, ਪਹਾੜ, ਬਲਦ, ਨਦੀ ਆਦਿ। ਪੜਨਾਂਵ: ਉਹ ਸ਼ਬਦ ਜੋ ਕਿਸੇ ਨਾਂਵ ਦੀ ਥਾਂ ਵਰਤੇ ਜਾਣ, ਪੜਨਾਂਵ ਅਖਵਾਉਂਦੇ ਹਨ। ਜਿਵੇਂ ਮੈਂ, ਤੂੰ, ਮੇਰੇ, ਅਸੀਂ, ਤੁਸੀਂ, ਆਪ, ਤੁਹਾਡਾ, ਮੈਂ, ਤੁਸੀਂ, ਉਹ ਆਦਿ।
ਵਿਸ਼ੇਸ਼ਣ। ਜਿਹੜਾ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਪ੍ਰਗਟ ਕਰੇ, ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਗੋਰਾ, ਸਾਊ, ਲਾਲ ਪੱਗ, ਮਿੱਠਾ ਅੰਬ, ਕਾਲੀ ਕੁੜੀ, ਪੰਜ ਪੰਛੀ ਆਦਿ। ਕਿਰਿਆ। ਜੋ ਸ਼ਬਦ ਕਿਸੇ ਕੰਮ ਦੇ ਕਰਨ ਜਾਂ ਹੋਣ ਦਾ ਗਿਆਨ ਕਰਾਉਂਦੇ ਹਨ, ਕਿਰਿਆ ਸ਼ਬਦ ਅਖਵਾਉਂਦੇ ਹਨ। ਜਿਵੇਂ ਪੜ੍ਹਨਾ, ਲਿਖਣਾ, ਦੌੜਨਾ ਆਦਿ। ਧੋਬੀ ਕੱਪੜੇ ਧੋਂਦਾ ਹੈ। ਕਿਸਾਨ ਖੇਤੀ ਕਰਦਾ ਹੈ। ਕਿਰਿਆ ਵਿਸ਼ੇਸ਼ਣ। ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹਨ, ਉਹਨਾਂ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਤੇਜ਼ ਦੌੜਨਾ, ਹੌਲੀ ਲਿਖਣਾ, ਹੌਲੀ ਹੌਲੀ, ਤੇਜ਼ ਤੇਜ਼ ਆਦਿ। ਸੰਬੰਧਕ। ਸੰਬੰਧ ਦਾ ਅਰਥ ਹੈ ਸੰਬੰਧ ਜੋੜਨਾ। ਉਹ ਸ਼ਬਦ ਜੋ ਇੱਕ ਸ਼ਬਦ ਦਾ ਦੂਜੇ ਸ਼ਬਦ ਨਾਲ ਸੰਬੰਧ ਜੋੜਦੇ ਹਨ। ਜਿਵੇਂ ਅਧਿਆਪਕ ਨੇ ਚਾਕ ਨਾਲ ਬਲੈਕਬੋਰਡ ਉੱਤੇ ਲਿਖਿਆ। ਇਸ ਵਾਕ ਵਿੱਚ ਨੇ, ਨਾਲ, ਉੱਤੇ ਸ਼ਬਦ ਸੰਬੰਧਕ ਹਨ। ਇਹ ਸਾਹਿਲ ਦੇ ਅਧਿਆਪਕ ਹਨ। ਸਵਾਤੀ ਦਾ ਚਾਚਾ ਅਫਸਰ ਹੈ। ਯੋਜਕ। ਯੋਜਕ ਦਾ ਅਰਥ ਹੈ ਜੋੜਨਾ। ਯੋਜਕ ਦੋ ਸ਼ਬਦਾਂ, ਵਾਕਾਂ ਤੇ ਵਾਕੰਸ਼ਾਂ ਨੂੰ ਜੋੜਦੇ ਹਨ। ਜਿਵੇਂ ਤੇ, ਅਤੇ, ਪਰ, ਪਰੰਤੂ, ਕਿਉਂਕਿ, ਤਾਂ ਜੋ, ਫਿਰ ਵੀ, ਇਸ ਲਈ, ਸੋ, ਮੈਂ ਅਤੇ ਉਹ, ਭਾਵੇਂ ਤੂੰ ਆ ਜਾਂ ਉਹ ਆਵੇ ਆਦਿ। ਵਿਸਮਿਕ। ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਭਾਵਾਂ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ ਸਾਡੇ ਮੂੰਹੋਂ ਨਿਕਲੇ ਸ਼ਬਦਾਂ ਨੂੰ ਵਿਸਮਿਕ ਕਹਿੰਦੇ ਹਨ। ਜਿਵੇਂ ਵਾਹ, ਹਾਏ, ਹੈਂ, ਓਏ ਆਦਿ। ਵਾਹ, ਮੈਂ ਪਾਸ ਹੋ ਗਿਆ। ਹਾਏ, ਮੈਨੂੰ ਤੇਜ਼ ਬੁਖਾਰ ਹੈ। ਆਓ ਦੁਹਰਾਈਏ। ਸ਼ਬਦ ਅੱਖਰਾਂ, ਲਗਾਂ, ਲਗਾਂ ਅੱਖਰਾਂ ਦੇ ਮੇਲ ਨਾਲ ਬਣਦਾ ਹੈ। ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਸਾਰਥਕ ਸ਼ਬਦ ਅਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ 8 ਪ੍ਰਕਾਰ ਦੇ ਹੁੰਦੇ ਹਨ।